ਆ ਜਾਂਦੀ ਆ ਸਾਰੇ ਸਿਵਲ ਤੋਂ ਬਾਜ ਆਉਂਦੀ ਆ ਰਾਇਲ ਸਿੰਘ ਦਾ ਖਾਲਸਾ ਬਾਣੀ ਬਤੇ ਸਰੋ ਸਾਡੇ ਪਿੰਡ ਭਾਜੋਸਾ ਦੇ ਹਾਲਾਤ ਚੱਲ ਰਹੇ ਹੈ ਕਿੰਨਾ ਕੁ ਲੈ ਕੇ ਹੋਜੇ ਮਸਲੇ ਦੇ ਵਿੱਚ ਪੱਤਰਕਾਰਾਂ ਨੇ ਲਏ ਹੋਏ ਪੱਤਰਕਾਰ ਵੀ ਇਹਦਾ ਮਸਲਾ ਰਾਤ ਹੋਇਆ ਹੈ ਜ 31 ਤਰੀਕ ਨੂੰ ਹੋਇਆ ਹੈ ਜਿਹੜਾ ਰਣਵੀਰ ਸਿੰਘ ਫੌਜੀ ਦੀ ਖੱਟਾਂ ਪੱਡੀਆਂ ਉਸ ਮਸਲੇ ਦੇ ਵਿੱਚ ਲਖਮੀਰ ਸਿੰਘ ਲੱਖੀ ਕਿਉਂ ਧੰਤਿਆਂ ਰਾਤਾਂ ਨੂੰ ਬਸਵਲੋਂ ਜਾਇਨੇ ਉਹਨੇ ਕਿ ਲਾ ਆ ਸਾਡਾ ਕੰਡ ਪਕਾਉ ਆ ਉਸ ਮਸਲੇ ਦੇ ਵਿੱਚ ਅਸੀਂ ਸਾਰਾ ਪਿੰਡ ਸਹਿਮਤ ਆ ਮੇਰੇ ਕੰਡੇ ਦੇ ਆ ਕਿਰੀਆ ਲੱਖੀ ਦੇ ਆ ਠੀਕ ਹੀ ਜੇ ਅਸੀਂ ਸਹਿਮਤ ਆ ਤਾਂ ਅਸੀਂ ਜਕਾਰਾ ਛੱਡਦੇ ਆ ਤਾਂ ਸਾਰੇ ਬਾਹਾਂ ਖੜੀਆਂ ਕਰਨਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਲੱਖੀ ਦੇ ਨਾਲ ਹਾਂ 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 ਅਸੀਂ ਰਣਵੀਰ ਦੇ ਨਾਲ ਹਾਂ ਹਾਂ ਅਸੀਂ ਕਿੱਟੇ ਦੇ ਖਿਲਾਫ ਹਾਂ ਹਾਂ ਲੱਖੀ ਦੋ ਦੋ ਮਿੰਟ ਹਾਂਜੀ ਹਾਂਜੀ ਅਸੀਂ ਦਾ ਸਮਰਦਾ ਹਾਰੇ ਹੋਤਾ ਸਲਾਹਤ ਸਭ ਨੂੰ ਪਤਾ ਅਸੀਂ ਕੋਈ ਆਦੇ ਨਿੱਜੀ ਰੋਲੇ ਵਾਸਤੇ ਸਾਰੇ ਨੌਜਵਾਨਾਂ ਨੇ ਕੋਈ ਕਮੇਟੀ ਨਹੀਂ ਬਣਾਈ ਸੀ ਕਿ ਅਸੀਂ ਜਿਹੜੀ ਜ਼ਿਆਦਾਤ ਬਾਸੇ ਅਸੀਂ ਪਹਿਲਾਂ ਵੀ ਪਿੰਡ ਲਈ ਲੜਿਆ ਤੇ ਆਉਣ ਵਾਲੇ ਸਮੇਂ ਲਈ ਸਮੇਂ ਦੇ ਵੀ ਪਿੰਡ ਲਈ ਲੜਾਂਗੇ ਜਿਹੜੇ ਸਾਨੂੰ ਧਮਕੀਆਂ ਦਿੰਦੇ ਆ ਅਸੀਂ ਇਹਨਾਂ ਤੋਂ ਡਰਨ ਵਾਲੇ ਹੈ ਨਹੀਂ ਦੱਸ ਦਈਏ ਕਿ ਮਰਨਾ ਇੱਕ ਦਿਨ ਸਭਨੇ ਆ ਕੋ ਜੇ ਚੰਗੇ ਕੰਮ ਕਰਦੇ ਮਰ ਜਾਗੇ ਉਦੋਂ ਖੁਸ਼ੀ ਦੀ ਕੀ ਗੱਲ ਆ ਜੇ ਜੇ ਮੰਨ ਲਓ ਤੇ ਫੈਕਤੀਗੇ ਲਾਉਂਦੇ ਹੁੰਦੇ ਉਦੋਂ ਮਰ ਜਾਂਦੇ ਤਾਂ ਮਰ ਜਾਂਦੇ ਪਰ ਅੱਜ ਜੇ ਚੰਗੇ ਕੰਮ ਲਈ ਖੜਾ ਆ ਖੜੇ ਆ ਤੇ ਚੰਗਾ ਕੰਮ ਕਰਾਂਗੇ ਵੀ ਚੰਗੇ ਕੰਮ ਲਈ ਸਾਨੂੰ ਮੌਤ ਆਉਂਦੀ ਆ ਸਾਨੂੰ ਮਨਜ਼ੂਰ ਆ ਆ ਸਾਰਾ ਪਿੰਡ ਸਾਡੇ ਸਾਡੇ ਨਾਲ ਖੜਾਗਾ ਸੱਚ ਲਈ ਖੜੇ ਆ ਕੋਈ ਅਸੀਂ ਝੂਠ ਜਾਂ ਕੋਈ ਮਨਕਰਤ ਗੱਲ ਨਹੀਂ ਕੀਤੀ ਜੇ ਕਿਸੇ ਨੂੰ ਲੱਗਦਾ ਕਿ ਇਹ ਆਪਦੇ ਫਾਇਦੇ ਵਾਸਤੇ ਗੱਲ ਕਰ ਰਹੇ ਨੇ ਤਾਂ ਸਾਡੇ ਪਿੰਡ ਦਾ ਬੱਚਾ ਬੱਚਾ ਸਾਡੇ ਪਿੰਡ ਦੇ ਬਜ਼ੁਰਗ ਸਾਰੇ ਇੱਥੇ ਮੌਜੂਦ ਨੇ ਸੋ ਅੱਗੇ ਵੀ ਸੱਚ ਨਾਲ ਖੜਾਂਗੇ ਤੇ ਸੱਚ ਨਾਲ ਖੜੇ ਆ ਮੈਂ ਕਾਜ਼ੀਰਾ ਤੋਂ ਹਾਂ ਹਾਂਜੀ ਉਹ ਸਾਰੀ ਗੱਲ ਪਹਿਲਾਂ ਵੀ ਦੱਸਦੀ ਆ ਕਿ ਐਸਐਚਓ ਨੂੰ ਦੇਖੋ ਇੱਕ ਮੈਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਬਕਾਊ ਆ ਪਹਿਲੀ ਗੱਲ ਸਾਡਾ ਪਿੰਡ ਐਨਾ ਸਸਤਾ ਨਹੀਂ ਹੈਗਾ ਕਿ ਕਿਸੇ ਦਾ ਪਿੰਡ ਕੋਈ ਫਰੀਜ਼ ਲੇ ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਐਨੇ ਹੈਰਾਨ ਹੋਏ ਪਏ ਨੇ ਸਾਡੇ ਪਿੰਡ ਦੀਆਂ ਧੀਆਂ ਪੈਣਾ ਸਾਡੇ ਪਿੰਡ ਤੋਂ 2.5 ਕਿਲੋਮੀਟਰ ਇੱਥੋਂ ਬਾਅਦ ਚੜਦੀਆਂ ਨੇ ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗੇ ਸਾਡੇ ਧੀਆਂ ਸਾਡੇ ਪਿੰਡ ਦੀਆਂ ਧੀਆਂ ਪੈਣਾ ਬਾਰ ਪੜਨ ਤੋਂ ਡਰ ਗੀਆ ਸਾਡੇ ਪਿੰਡ ਦੇ ਦੁਕਾਨਦਾਰ ਮਜ਼ਦੂਰ ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ ਕੱਲ ਨੂੰ ਇਹ ਲੋਕ ਫਰੋਤੀਆਂ ਵੀ ਲੈਣਗੇ ਸੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਹੱਕ ਹੱਕ ਸਾਥ ਨਾਲ ਖੜਿਓ ਕਿਰਪਾ ਕਰਕੇ ਸੱਚ ਜੋ ਵੀ ਆ ਤੁਹਾਡੇ ਸਾਹਮਣੇ ਆ ਜੀ ਰਾਤ ਇਹ ਬੰਦਾ ਇਹਦਾ ਮੌਸਮ ਨੂੰ ਮਗਰ ਸੂਰਜ ਸੈਰ ਕਰਨ ਨੂੰ ਤਿਆਰ ਸੀ ਜੇ ਸਾਡਾ ਪਿੰਡ ਜੰਪੋਰਸ ਨਾਂ ਆਉਂਦੀ ਉੱਪਰੋਂ ਇਹਨੂੰ ਪਰਵਾਣ ਵਾਸਤੇ ਛਿੱਕੀ ਵੀ ਬੱਚੀ ਕੋਦੀ ਚ ਲੈ ਕੇ ਦਾ ਮਰਨ ਉਤਾਰ ਹੋ ਗਿਆ ਸੀ ਨਾ ਮੌਸੇ ਲੋਗੇ ਸਾਰੇ ਪਿੰਡ ਵਿੱਚੋਂ ਮੇਰੀ ਜਾਣ ਲਈ ਜਾਂ ਮਨਤ ਪੁਲਿਸ ਨੇ ਤੁੰਭਾਇਆ ਜਾ ਰਿਹਾ ਹੈ ਇਹ ਮਰਨ ਉਤਾਰ ਸੀ ਤੋਂ ਪਿੰਡ ਦੇ ਰਾਉਂਚ ਬਾਣਵਾ ਕੇ ਤੋ ਪੌਸਟਾ ਪ੍ਰੈਸ਼ਰ ਪੈ ਕੇ ਇਹਨੂੰ ਬਰਿਆਵਾ ਤੇਰੇ ਤੇ ਚੇਤੀ ਜੋ ਥਾਣੇਦਾਰ ਨੇ ਸਿੱਧੂ ਰਾਂਗੇ ਭਲਾ ਨਾ ਕਰਿਆ ਤੇ ਉਹ ਕਹਿੰਦਾ ਬੰਦਾ ਸ਼ਾਂਤ ਹੋਇਆ ਹੈ ਇਸ ਕਰਕੇ ਕੱਟ ਦਿੱਤਾ ਗਿਆ ਖਾਸ ਕਰਕੇ ਇਹ ਸਾਰਾ ਪੰਡਿਆ ਨਾਲ ਦੋਨਾਂ ਜਾਨਾਂ ਦੇ ਨਾਲ ਰਣਬੀਰ ਸਿੰਘ ਫੌਜੀ ਤੇ ਲਖਵੀਰ ਸਿੰਘ ਲੱਕੀ ਦੇ ਅਸੀਂ ਨਾਲ ਗਏ ਐਸਐਸਪੀ ਨਾਲ ਗੱਲ ਹੋਈ ਜਿੱਤੋ ਅੱਗੀ ਰਾਤ ਸਰਕੂ ਨੇ ਨਾਲ ਸਾਡੀ ਗੱਲ ਹੋਈ ਆ ਪੰਡੇ ਦੇ ਸਾਰੇ ਨੌਜਵਾਨ ਅੱਧੀ ਰਾਤ ਨੂੰ ਮੇਰੇ ਕੋ ਘਰੇ ਆਏ ਕੀ ਮੈਨੂੰ ਤਲਾਸ਼ਾ ਵੀ ਦਿੱਤਾ ਕਿ ਡਰਨ ਦੀ ਲੋੜ ਨਹੀਂ ਹੈਗੀ ਐਸਐਸਪੀ ਮੈਡਮ ਨੇ ਬਕਾਇਦਾ ਫੋਨ ਕਰਕੇ ਵੀ ਭੋਸਾ ਦਵਾਇਆ ਕਿ ਕੋਈ ਵੀ ਇਹੋ ਜਿਹਾ ਗਲਤ ਕੰਮ ਆ ਜਿਹੜਾ ਉਹ ਤੁਹਾਨੂੰ ਨਹੀਂ ਕਿਪਣਾ ਦੇਖੋ ਅਸੀਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੇ ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਪ੍ਰਸ਼ਾਸਨ ਕੋਈ ਸੱਤ ਬਗਾਨਾ ਨਹੀਂ ਹੈਗਾ ਪਰ ਕੁਝ ਦੋ ਚਾਰ ਬੰਦੇ ਸੋ ਕਿੱਡੀ ਗੱਲ ਆ ਜੇ ਚੰਗਾ ਐਸਐਚਓ ਸਾਨੂੰ ਦੇ ਦੇਣਾ ਪਹਿਲਾਂ ਸਾਡੇ ਐਸਐਚਓ ਮੈਡਮ ਦਿਵੰਗ ਸੀਗੇ ਅਸੀਂ ਉਹਨਾਂ ਦੀ ਤਾਰੀਫ਼ ਵੀ ਕੀਤੀ ਆ ਉਹ ਉਹ ਕਿਸੇ ਵੀ ਪਿੰਡ ਦੇ ਇੱਕ ਫੋਨ ਤੇ ਆਖਣ ਲੈਂਦੇ ਸੀਗੇ ਪਰ ਜਿਹੜੇ ਅੱਜ ਦੇ ਆ ਹਾਲਾਤ ਨੇ ਸਾਨੂੰ ਧੰਕਾਇਆ ਜਾ ਰਿਹਾ ਸਾਨੂੰ ਡਰਾਇਆ ਜਾ ਰਿਹਾਗਾ ਤੋ ਇਹ ਪ੍ਰਸ਼ਾਸਨ ਕਿੱਥੇ ਅੱਜ ਜਿਹੜੀ ਗੂੜੀ ਨਹੀਂ ਸਰਕਾਰ ਸੁਤੀ ਹੋਈ ਮੇਰਾ ਲਾਜ ਖਤਵਾਲਾ ਐ ਐਸ ਐਚਓ ਕਿਸ ਤਰ੍ਹਾਂ ਤੁਸੀਂ ਕਾਰਵਾਈ ਦੇ ਸੰਤੁਸ਼ਟ ਨਹੀਂ ਹੋ ਉਹਨਾਂ ਦੀ ਜਿਹੜਾ ਇਹ ਲੱਗਿਆ ਅਸੀਂ ਕਾਰਵਾਈ ਦੇ ਕਿੰਨੇ ਸੰਤੁਸ਼ਟ ਹੋ ਆਏ ਤੁਸੀਂ ਆਪ ਦੇਖ ਲਓ ਕੱਲ ਜੇ ਜੇ ਕੱਲ ਸਾਡੀ ਮੈਨੂੰ ਐ ਦੱਸ ਦੋ ਮੈਨੂੰ ਉਹ ਕਹਿੰਦੇ ਇਹ ਮਾੜਾ ਮੈਂ ਲਖਮਾਰਾ ਹੂੰ ਮੈਂ ਆਦੀ ਮੰਨ ਲਓ ਉਹ ਕਹਿੰਦਾ ਅਸੀਂ ਸਾਡੇ ਪੈਸਿਆਂ ਪਿੱਛੇ ਬੋਲਦਾ ਜੀ ਜੀ ਜ਼ਿਮੀਂਦਾਰ ਰੋਲਾ ਹੂੰ ਕੋਈ ਮੇਰਾ ਆ ਸਾਰਾ ਪਿੰਡ ਖੜਾ ਮੇਰਾ ਕਿਸੇ ਨਾ ਕੋਈ ਜ਼ਿਮੀਂਦਾਰ ਰੋਲਾ ਨਹੀਂ ਹੈਗਾ ਪਰ ਮੈਨੂੰ ਇਹ ਤਾਂ ਦੱਸ ਦੋ ਮੈਂ ਇੱਕ ਬੰਦੇ ਦੇ ਹੱਕ ਦੇ ਹੱਕ ਦੇ ਹਾਂ ਦਾ ਨਾਰਾ ਮਾਰਿਆ ਸਿਰਫ ਯਾਰ ਵੀ ਯਾਰ ਬੰਦੇ ਨਾਲ ਧੱਕਾ ਹੋਇਆ ਕੀ ਗੱਲ ਅਸੀਂ ਆਪਦੇ ਪਿੰਡ ਦੇ ਬੰਦੇ ਨਾਲ ਨਹੀਂ ਖੜ ਸਕਦੇ ਯਾਰ ਸਾਨੂੰ ਸਾਡੀ ਗਲਤੀ ਦਾ ਦੋਸ਼ ਦੋ ਕੀ ਆ